ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਬਈ ਦੋਸਤੋ, ਅੱਜ ਤੁਹਾਨੂੰ ਇੱਕ ਬੇਨਤੀ ਕਰ ਰਿਹਾ ਵੀਡੀਓ ਜ਼ਰੀਏ, ਤੇ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਮਨਪ੍ਰੀਤ ਸਿੰਘ ਮਿੰਟੂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਦੀ ਆ, ਜੋ ਕੱਲ੍ਹ ਤਿੰਨ ਵਜੇ ਤੋਂ ਲਾਪਤਾ ਘਰੋਂ ਚਲਾ ਗਿਆ, ਪਰ ਹੁਣ ਤੱਕ ਜਿਹੜਾ ਵਾਪਸ ਨਹੀਂ ਆਇਆ। ਤੇ ਬੇਨਤੀ ਆ, ਇਹ ਹਰਪ੍ਰੀਤ ਸਿੰਘ ਨੈਣੇਵਾਲ ਜੋ ਸਾਬਕਾ ਸਰਪੰਚ ਆ, ਉਹਦਾ ਛੋਟਾ ਭਰਾ ਤੇ ਆਪਣਾ ਵੀ ਭਰਾ ਗਾ। ਤੇ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਮੇ- ਇਹ ਵੀਰ ਮਿਲ ਸਕੇ। ਤੇ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਲੱਗਿਆ, ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਜਿਹੜਾ ਫੋਨ ਕਰ ਚੁੱਕੇ ਆ ਤੇ ਨਹੀਂ ਪਤਾ ਲੱਗਿਆ। ਜੇਕਰ ਮਿੰਟੂ ਆਪ, ਮਨਪ੍ਰੀਤ ਆਪ ਇਹ ਵੀਡੀਓ ਦੇਖ ਰਿਹਾ ਤਾਂ ਕਿਰਪਾ ਕਰਕੇ ਘਰੇ ਆ ਜਾਏ। ਤੇ ਘਰ ਵਾਲੇ ਜਿਹੜੀ ਕਾਫੀ ਪਰੇਸ਼ਾਨ ਆ, ਕੱਲ੍ਹ ਤੋਂ ਜਿਹੜੀ ਤੇਰੀ ਭਾਲ ਦੇ ਵਿੱਚ ਲੱਗੇ ਹੋਏ ਆ। ਫੇਸਬੁੱਕ ਵਾਲੇ ਦੋਸਤਾਂ ਨੂੰ ਵੀ ਬੇਨਤੀ ਆ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਮਨਪ੍ਰੀਤ ਮਿਲ ਸਕੇ ਤੇ ਘਰੇ ਆ ਸਕੇ। ਤੇ ਤੁਹਾਨੂੰ ਇੰਨੀ ਕੁ ਬੇਨਤੀ ਕਰਦਾ, ਦਿੱਤੇ ਹੋਏ ਜਿਹੜੇ ਨੰਬਰ ਆ ਕੈਪਸ਼ਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਾਂ ਪੋਸਟ ਤੇ ਕੋਈ ਮੈਸੇਜ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਇਹ ਤੁਹਾਨੂੰ ਕਿਤੇ ਵੀ ਮਿਲਦਾ, ਤੁਸੀਂ ਆਪਣੇ ਕੋਲ ਇਹਨੂੰ ਬਿਠਾ ਕੇ ਹੈ ਨਾ ਤੇ ਸਾਨੂੰ ਫੋਨ ਕਰ ਸਕਦੇ ਹੋ, ਤੁਸੀਂ ਆਪ ਘਰੇ ਉਹਨੂੰ ਛੱਡ ਕੇ ਜਾ ਸਕਦੇ ਹੋ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ ਯਾਰ, ਕਿਉਂਕਿ ਘਰ ਵਾਲੇ ਕਾਫੀ ਪਰੇਸ਼ਾਨ ਹੋ ਰਹੇ ਆ, ਕੱਲ੍ਹ ਤੋਂ ਭੱਜ ਦੌੜ ਦੇ ਵਿੱਚ ਲੱਗੇ ਆ, ਦਿਨ ਰਾਤ ਇੱਕ ਕਰੀ ਪਈ ਆ ਕੱਲ੍ਹ ਦੀ, ਤੇ ਅੱਜ ਵੀ ਦੇਖੋ ਰਾਤ ਹੋ ਗਈ ਤੇ ਹੁਣ ਤੱਕ ਅਜੇ ਉਹਦਾ ਕੋਈ ਪਤਾ ਨਹੀਂ ਲੱਗਿਆ। ਤੇ ਬੇਨਤੀ ਆ ਵੀਡੀਓ ਨੂੰ ਤੁਸੀਂ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਤਾਂ ਜੋ ਵੀਰ ਜਿਹੜਾ ਹੈ ਮਿਲ ਸਕੇ, ਘਰੇ ਆ ਸਕੇ। ਧੰਨਵਾਦ ਦੋਸਤੋ, ਧੰਨਵਾਦ।